ਲੋਕੀ ਲੁੱਟਦੇ ਪਏ ਨੇ, ਕਰਪਸ਼ਨ ਬਹੁਤ ਹੈ, ਤੁਹਾਡੇ ਅਫਸਰ ਰਿਸ਼ਵਤ ਲੈਂਦੇ, ਮੇਰੇ ਕੋਲ ਵੀਡੀਓ ਹੈਗੀਆਂ ਨੇ।
ਆ ਜਾਓ, ਉਹਨਾਂ ਨੂੰ ਬੁਲਾ ਲਓ, ਬੁਲਾ ਲਓ, ਬੁਲਾ ਲਓ, ਬੁਲਾ ਲਓ, ਆ ਜਾਓ ਅੱਗੇ, ਅੱਗੇ ਬੁਲਾ ਲਓ, ਇੱਧਰ ਬੁਲਾ ਲਓ, ਮਿਲ ਕੇ ਜਾਵਾਂਗੇ ਇਹਨਾਂ ਨੂੰ ਮਿਲ ਕੇ। ਕੋਈ ਦੁੱਖ ਹੀ ਦੱਸਣਾ ਹੋਣਾ, ਕਿਉਂਕਿ ਜਿਵੇਂ ਉਹ ਕਹਿ ਰਹੇ ਨੇ ਕਿ ਇੰਨੇ ਸਾਲ ਹੋ ਗਏ, ਸੋ ਬੜੇ ਰੋਗ ਨੇ, ਲੋਕਾਂ ਦੇ ਦੁੱਖ ਬਹੁਤ ਨੇ। ਇਹਨਾਂ ਨੂੰ ਬੁਲਾ ਲਓ, ਇੱਧਰ ਇੱਧਰ ਬਿਠਾ ਲਓ, ਮਿਲ ਕੇ ਜਾਵਾਂਗੇ। ਬੈਠ ਜਾਓ, ਬੈਠ ਜਾਓ, ਮਿਲ ਕੇ ਜਾਵਾਂਗੇ। ਬੈਠੋ, ਬੈਠੋ, ਕੋਈ ਨਹੀਂ, ਬਸ ਬਸ, ਕੋਈ ਨਹੀਂ, ਬੈਠੋ।
ਕਹਿੰਦੇ ਤੁਹਾਨੂੰ ਫੋਨ ਆਏਗਾ, ਤੁਹਾਡੇ ਤੇ ਅਸੀਂ ਮਦਦ ਤੁਹਾਡੀ ਕਰਾਂਗੇ। ਇਹ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ। ਸੀਐਮ ਸਾਹਿਬ ਕਹਿੰਦੇ ਇਨਸਾਫ ਮਿਲੇਗਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ D five Channel Punjabi ਤੇ ਮੈਂ ਹਾਂ ਮਨਸੁਖ ਸਿੰਘ ਕਵਲ।
ਤੁਹਾਡੇ ਸਾਹਮਣੇ ਇੱਕ ਬੜਾ ਖੂਬਸੂਰਤ ਪਾਰਕ ਤੇ ਬੜੀ ਹੀ ਵਧੀਆ ਆਮ ਆਦਮੀ ਕਲੀਨਿਕ ਜਿਹੜੀ ਹੈ ਉਹ ਖੁੱਲ੍ਹੀ ਹੈ।
ਇਸ ਵਕਤ ਅਸੀਂ ਲਾਈਵ ਮੌਜੂਦ ਹਾਂ ਅੰਮ੍ਰਿਤਸਰ ਦੇ ਪੁਤਲੀ ਘਰ ਵਿਖੇ, ਜਿੱਥੇ ਕਿ ਅੱਜ ਦੋ ਸੀਐਮ, ਇੱਕ ਗੱਲ ਕੀਤੀ ਜਾਵੇ ਇੱਕ ਪੰਜਾਬ ਦੇ ਸੀਐਮ Bhagwant Mann ਅਤੇ ਇੱਕ ਦਿੱਲੀ ਦੇ ਸੀਐਮ Arvind Kejriwal, ਜੋ ਦੋਵੇਂ ਨੇ ਅੱਜ ਇੱਥੇ ਅੰਮ੍ਰਿਤਸਰ ਦੇ ਵਿੱਚ ਪੰਜ ਸੌ ਮੁਹੱਲਾ ਕਲੀਨਿਕ ਜਿਹੜੇ ਨੇ ਉਹਨਾਂ ਨੂੰ ਓਪਨ ਕਰਨਗੇ।
ਤੁਹਾਨੂੰ ਇਲਾਜ ਦੀ ਸੁਵਿਧਾ, ਤੁਹਾਡੇ ਬੱਚਿਆਂ ਵਾਸਤੇ ਇਲਾਜ ਦੀ ਸੁਵਿਧਾ ਇੱਥੋਂ ਮਿਲਣੀ ਹੈ। ਪੰਜਾਬ ਸਰਕਾਰ ਦਾ ਇਹਨਾਂ ਕਲਿਆਣਕਾਰੀ ਸਕੀਮਾਂ ਲਈ ਧੰਨਵਾਦ ਹੈ।
ਪਹਿਲਾਂ ਜੋ ਉਹਨਾਂ ਵੱਲੋਂ ਜੋ ਹੈ ਸੌ ਕੀਤੇ ਗਏ ਸੀਗੇ, ਹੁਣ ਜੋ ਅੱਜ ਪੰਜ ਸੌ ਕਲੀਨਿਕ ਉਹਨਾਂ ਵੱਲੋਂ ਜੋ ਹੈ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਓਪਨਿੰਗ ਕੀਤੀ ਗਈ। ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾਉਣੀ ਚਾਹਾਂਗੇ ਅਸੀਂ ਕਿ ਇੱਥੇ ਕਿੰਨੇ ਲੋਕ ਜੋ ਨੇ ਕਿ ਇੱਥੇ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ, ਬਹੁਤ ਜ਼ਿਆਦਾ, ਕਿਉਂਕਿ ਦੋਵੇਂ ਜੋ ਸੀਐਮ ਨੇ, ਇੱਕ ਗੱਲ ਕੀਤੀ ਜਾਵੇ ਇੱਕ ਦਿੱਲੀ ਦੇ ਸੀਐਮ ਨੇ, ਇੱਕ ਜੇ ਗੱਲ ਕੀਤੀ ਜਾਵੇ ਇੱਕ ਸੀਐਮ ਨੇ ਪੰਜਾਬ ਦੇ, ਦੋਵੇਂ ਜੋ ਨੇ ਕਿ ਇੱਥੇ ਪਹੁੰਚ ਚੁੱਕੇ ਨੇ।
ਇਹ ਸਾਰੇ ਕਲੀਨਿਕ ਜਿਹੜੇ ਨੇ ਅੱਜ ਹੀ ਪੂਰੇ ਪੰਜਾਬ ਦੇ ਵਿੱਚ ਸਾਡੇ ਐਮ ਐਲ ਏ ਸਾਹਿਬਾਨ ਆਪੋ ਆਪਣੇ ਹਲਕੇ ਦੇ ਵਿੱਚ ਪੰਜਾਬੀਆਂ ਨੂੰ ਸਮਰਪਿਤ ਕਰਨਗੇ। ਜਦੋਂ ਹੀ ਇੱਥੋਂ ਸਕਰੀਨ ਤੋਂ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਸ਼੍ਰੀ ਅਰਵਿੰਦ Kejriwal ਜੀ ਜਦੋਂ ਇਹ ਸਮਰਪਿਤ ਕਰਨਗੇ, ਉਸੇ ਵੇਲੇ ਸਾਰੇ ਪੰਜਾਬ ਦੇ ਵਿੱਚ ਪੰਜ ਸੌ ਕਲੀਨਿਕ ਜਿਹੜੇ ਨੇ।
ਤੁਹਾਨੂੰ ਸਕਰੀਨ ਤੋਂ ਅਸੀਂ ਲਾਈਵ ਦਿਖਾਉਣਾ ਚਾਹਾਂਗੇ ਕਿ ਦੋਵੇਂ ਜੋ ਮੁੱਖ ਮੰਤਰੀ ਨੇ ਇੱਥੇ ਪਹੁੰਚ ਚੁੱਕੇ ਨੇ ਪੁਤਲੀ ਘਰ ਤੇ। ਬਹੁਤ ਜਲਦ ਹੀ ਹੁਣੇ ਕੁਛ ਚੰਦ ਮਿੰਟਾਂ ਦੇ ਵਿੱਚ ਜੋ ਨੇ ਕਿ ਇੱਥੇ ਸਟੇਜ ਤੇ ਉੱਤੇ ਪਹੁੰਚਣਗੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੋਵੇਂ ਸੀਐਮ ਜੋ ਨੇ ਕਿ ਇੱਥੇ ਪਹੁੰਚ ਚੁੱਕੇ ਨੇ।
ਬਾਰ-ਬਾਰ ਨਹੀਂ ਮਿਲਦੇ, ਬੜਾ ਇਤਿਹਾਸਕ ਪਲ ਹੈ ਜਦੋਂ ਪੰਜ ਸੌ ਆਮ ਆਦਮੀ ਕਲੀਨਿਕ ਜਿਹੜੇ ਨੇ ਪੰਜਾਬ ਨੂੰ ਸਮਰਪਿਤ ਹੋਣ ਜਾ ਰਹੇ ਨੇ।
ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਅਤੇ ਜੋ ਹੋਰ ਨੇ ਕਿ ਇੱਥੇ ਡੀ ਸੀ ਵੀ ਮੌਜੂਦ ਨੇ, ਵੱਡੇ ਅਧਿਕਾਰੀ ਨੇ ਮੌਜੂਦ ਨੇ, ਉਹਨਾਂ ਨਾਲ ਜੋ ਹੈ ਕਿ ਅੱਜ ਜੋ ਹੈ ਰਿਬਨ ਦੀ ਜੋ ਕੱਟ ਕੇ ਪੰਜ ਸੌ ਮੁਹੱਲਾ ਕਲੀਨਿਕ ਨੂੰ ਜੋ ਹੈ ਕਿ ਖੋਲ੍ਹਿਆ ਜਾਏਗਾ।
ਤੁਹਾਡੇ ਪੰਜਾਬ ਨੂੰ ਤੰਦਰੁਸਤ ਕਰਨ ਲਈ, ਹਰਿਆ ਭਰਿਆ ਕਰਨ ਲਈ, ਰੰਗਲਾ ਪੰਜਾਬ ਬਣਾਉਣ ਲਈ ਜਿਹੜਾ ਬੜਾ ਜ਼ਰੂਰੀ ਸੀ। ਸੋ ਅਸੀਂ ਆਪਣੇ ਮਹਿਬੂਬ ਨੇਤਾਵਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਹਾਂ।
ਲੋਕਾਂ ਨਾਲ ਵੀ ਗੱਲਬਾਤ ਕਰਦੇ ਜਾਂਦੇ ਲੋਕਾਂ ਦਾ ਕੀ ਕਹਿਣਾ।
ਉਹਨਾਂ ਡੀਜੀਪੀ ਗੌਰਵ ਜਾਦਵ ਜੀ, ਸਾਰਿਆਂ ਨੂੰ ਇਸ ਮੰਚ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੀ ਆਇਆਂ।
ਜੀ ਹਾਂ, ਤੁਸੀਂ ਦੇਖ ਸਕਦੇ ਕਿ ਇੱਥੇ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜੋ ਅੱਜ ਜੋ ਕਲੀਨਿਕ ਖੋਲ੍ਹੇ ਜਾ ਰਹੇ ਆ?
ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਆਮ ਆਦਮੀ ਕਲੀਨਿਕ ਦੀ ਗੱਲ ਕਰਾਂਗਾ, ਜੋ ਕਿ ਅੱਜ ਪੰਜਾਬੀਆਂ ਨੂੰ ਸਮਰਪਿਤ ਕੀਤੇ ਨੇ, ਜਿਸ ਵਿੱਚ ਇਕਾਨਵੇਂ ਦੇ ਕਰੀਬ ਦਵਾਈਆਂ ਤੇ ਇਕਤਾਲੀ ਦੇ ਕਰੀਬ ਟੈਸਟ ਜਿਹੜੇ ਨੇ ਤੁਹਾਡੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ
ਬਹੁਤ ਵਧੀਆ ਭਾਈ ਉਪਰਾਲਾ ਜੀ ਹੈ ਜੀ। ਲੋਕਾਂ ਲੋਕੀ ਲੋਕਾਂ ਵਾਸਤੇ ਬਹੁਤ ਸੁੱਖ ਸੁੱਖਾਂ ਦੀ ਅੱਜ ਦਾ ਟਾਈਮ ਹੈ, ਕਿਉਂਕਿ ਅੱਜ ਦੇ ਦਿਨ ਦੇ ਵਿੱਚ ਜਿਹੜੀ ਹੈਲਥ ਬਹੁਤ ਮਹਿੰਗੀ ਹੋ ਚੁੱਕੀ ਹੈ,
ਜੀ ਜੀ
ਮੁਫਤ ਦਿੱਤੇ ਜਾਣੇ ਨੇ।
ਜਿਹਦੇ ਕਰਕੇ ਲੋਕਾਂ ਨੂੰ ਇੰਨੀ ਪਰੇਸ਼ਾਨੀ, ਨਾਲੇ ਗਰੀਬੀ ਏਰੀਆ ਇਹਦੇ ਵਿੱਚ ਲੋਕ ਨੂੰ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਦਵਾਈਆਂ ਦੀ ਦਿੱਕਤ ਆਉਂਦੀ ਸੀ।
ਪੰਜ ਸੌ ਕਲੀਨਿਕ ਜਿਹੜੇ ਨੇ ਪੰਜਾਬ ਨੂੰ ਸਮਰਪਿਤ ਕਰਨੇ ਨੇ। ਸੋ ਸਾਡੇ ਮਹਿਬੂਬ ਨੇਤਾ ਸ਼੍ਰੀ ਭਗਵੰਤ ਸਿੰਘ ਜੀ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹ ਵਿਚਾਰਾਂ ਦੀ ਸਾਂਝ ਸਭ ਤੋਂ ਪਹਿਲਾਂ ਤੁਹਾਡੇ ਨਾਲ ਪਾਉਣਗੇ, ਜਿਨ੍ਹਾਂ ਨੂੰ ਤੁਸੀਂ ਬੜੇ ਲੰਬੇ ਸਮੇਂ ਦੇ ਉਡੀਕ ਰਹੇ ਜੇ।
ਇੱਥੋਂ ਦੇ ਲੋਕ ਹੁਣ ਇੰਨੇ ਕੁ ਖੁਸ਼ ਹੈਗੇ ਆ ਕਿ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਹਰ ਚੀਜ਼ ਇੱਥੋਂ ਪ੍ਰੋਵਾਈਡ ਪ੍ਰੋਵਾਈਡ ਹੋ ਜਾਂਦੀ ਹੈ। ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ।
ਉਹਨਾਂ ਤੋਂ ਬਾਅਦ ਸ਼੍ਰੀ Arvind Kejriwal ਜੀ ਉਹ ਤੁਹਾਡੇ ਮੁਖਾਤਿਬ ਹੋਣਗੇ।
ਹੋਰ ਕੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਹੋਰ ਵੀ ਜੋ ਨੇ ਵੱਡੇ ਉਪਰਾਲੇ ਕਰਨੇ ਚਾਹੀਦੇ, ਜੋ ਲੋਕਾਂ ਦੀ ਅਸਲ ਦਿੱਕਤਾਂ ਨੇ?
ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ।
ਇਹ ਗੱਲ ਕੀਤੀ ਜਾਵੇ ਰੋਡ ਸੜਕਾਂ ਦੀ ਗੱਲ ਕੀਤੀ ਜਾਵੇ, ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਕਈ ਕੰਮ ਕਢਾਣੇ ਹੁੰਦੇ ਉਹਨਾਂ ਬਾਰੇ।
ਭਾਜੀ ਇੱਕ।
ਇੱਕੀ ਸਾਲ ਹੋ ਗਏ, ਇੱਕੀ ਸਾਲ ਲੋਕੀ ਲੁੱਟਦੇ ਪਏ ਨੇ, ਕਰਪਸ਼ਨ ਬਹੁਤ ਹੈ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ D five channel Punjabi ਤੇ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।